ਦੁਕਾਨਦਾਰੀ ਵੀ ਭਾਈ ਭਿਖਾਰੀ ਵਰਗੀ ਹੋਵੇ ਤੇ ਸਿੱਖੀ ਵੀ ਭਾਈ ਭਿਖਾਰੀ ਵਰਗੀ ਹੋਵੇ। ਮੈਂ ਆਸ ਕਰਦਾ ਸ਼ਾਇਦ ਤੁਸੀਂ ਇਹ ਬਚਨ ਕਿਤੇ ਨਾ ਸੁਣਿਆ ਹੋਵੇ। ਭਾਈ ਭਿਖਾਰੀ ਜੀ ਦਾ ਇਹ ਬਚਨ ਤੇ ਤੁਸੀਂ ਸੁਣਿਆ ਵੀ ਉਹਨਾਂ ਨੇ ਪੱਲੀਆਂ ਗੰਢੀਆਂ, ਸੁਣਿਆ ਨਾ ਜੀ? ਬੋਲਦੇ ਨਹੀਂ ਤੁਸੀਂ, ਸੁਣਿਆ। ਤੇ ਭਾਈ ਭਿਖਾਰੀ ਸਾਹਿਬ ਦਾ ਇੱਕ ਬਚਨ ਹੋਰ, ਜਦ ਇਹ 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 ਬਚਨ ਕਿਵੇਂ ਪ੍ਰਗਟ ਹੋਇਆ? ਗੁਰੂ ਅਰਜਨ ਦੇਵ ਸਾਹਿਬ ਨੂੰ ਇੱਕ ਸਿੱਖ ਨੇ ਸਵਾਲ ਕੀਤਾ ਸੀ, ਕਹਿੰਦਾ ਮਹਾਰਾਜ ਜੀ, ਐਸੇ ਭਿਆਨਕ ਕਲਯੁਗ ਦੇ ਸਮੇਂ ਵਿੱਚ ਕੋਈ ਪੂਰਾ ਪੂਰਨ ਗੁਰਸਿੱਖ ਹੈ? ਹੈ ਕੋਈ ਪੂਰਨ ਗੁਰਸਿੱਖ? ਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ, ਜੇ ਸਿੱਖਾ ਤੈਨੂੰ ਨਾਮ ਦੱਸਿਆ, ਜੇ ਪੂਰਨ ਸਿੱਖ ਦੀਆਂ ਗੱਲਾਂ ਤੇ ਨਿਸ਼ਾਨੀਆਂ ਦੱਸੀਆਂ, ਤੇ ਇਹ ਤੇ ਗੱਲ ਸਿਰਫ ਕਹਿਣ ਮਾਤਰ ਰਹਿ ਜਾਣੀ ਹੈ, ਅਸੀਂ ਤੈਨੂੰ ਉਹਦੇ ਦਰਸ਼ਨ ਕਰਵਾਉਂਦੇ ਹਾਂ। ਕਹਿੰਦਾ ਮਹਾਰਾਜ ਜੀ ਕਿੱਥੇ ਆ ਦੱਸੋ ਮੈਨੂੰ। ਤੇ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਥਾਂ ਪਤਾ ਪਿੰਡ ਟਿਕਾਣਾ ਦੱਸ ਕੇ, ਨਾਮ ਦੱਸ ਕੇ ਆਖਿਆ, ਉੱਥੇ ਭਾਈ ਭਿਖਾਰੀ ਨਾਮ ਦਾ ਇੱਕ ਸੱਜਣ ਗੁਰਮੁਖ ਰਹਿੰਦਾ ਹੈ, ਉਹਦਾ ਜੀਵਨ ਵੇਖੀ, ਤੈਨੂੰ ਪਤਾ ਲੱਗ ਜਾਏਗਾ ਵੀ ਗੁਰਸਿੱਖ ਕਿੱਦਾਂ ਦੇ ਹੁੰਦੇ ਆ। ਉਹ ਗੁਰੂ ਅਰਜਨ ਦੇਵ ਸਾਹਿਬ ਦਾ ਹੁਕਮ ਲੱਗਿਆ, ਪ੍ਰਾਪਤ ਹੋਇਆ। ਮਹਾਰਾਜ ਸਾਹਿਬ ਦੇ ਬਚਨਾਂ ਸਦਕਾ ਭਾਈ ਭਿਖਾਰੀ ਜੀ ਕੋਲੇ ਆਇਆ। ਦਿਨ ਖੜੇ ਆ ਗਿਆ ਸੀ ਭਾਈ ਭਿਖਾਰੀ ਜੀ ਕੋਲੇ। ਤੇ ਭਾਈ ਭਿਖਾਰੀ ਜੀ ਦੁਕਾਨ ਚਲਾਉਂਦੇ ਆ ਆਪਣੀ, ਕਿਰਤ ਕਰਦੇ ਆ, ਜਿਹਨੂੰ ਅੱਜ ਆਪਾਂ ਕਹਿ ਲਈਏ ਕਰਿਆਨੇ ਦੀ ਦੁਕਾਨ, ਜਿੱਥੇ ਸਾਰਾ ਕੁਝ ਹੀ ਮਿਲ ਜਾਂਦਾ। ਇਹ ਸੱਜਣ ਨੇ ਭਾਈ ਭਿਖਾਰੀ ਸਾਹਿਬ ਨੂੰ ਅਦਬ ਦਿੱਤਾ, ਸਤਿਕਾਰ ਦਿੱਤਾ, ਉੱਚੀ ਆਵਾਜ਼ ਵਿੱਚ ਆਖਿਆ ਸਤ ਕਰਤਾਰ। ਕੀ ਆਖਿਆ? ਸਤ ਕਰਤਾਰ। ਇਹ ਸਿੱਖਾਂ ਦਾ ਆਵਾਜ਼ਾ ਸੀ ਜਦੋਂ ਇੱਕ ਦੂਜੇ ਨੂੰ ਮਿਲਦੇ ਹੁੰਦੇ ਸੀ ਸਿੱਖ। ਇਹ ਆਵਾਜ਼ੇ ਨੇ ਫਤਿਹ ਦਾ ਰੂਪ ਕਦੋਂ ਧਾਰਨ ਕੀਤਾ? ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ। ਤੇ ਇਹ ਸਤ ਕਰਤਾਰ ਬਦਲ ਕੇ ਕੀ ਬਣ ਗਿਆ? ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਤੇ ਉਹ ਉਹਨੇ ਸਤਿਕਾਰ ਦਿੱਤਾ, ਅਦਬ ਦਿੱਤਾ, ਸਤ ਕਰਤਾਰ ਦਾ ਆਵਾਜ਼ਾ ਦਿੱਤਾ ਤੇ ਭਾਈ ਭਿਖਾਰੀ ਸਾਹਿਬ ਨੇ ਆਪਣੇ ਕੋਲ ਹੀ ਬਿਠਾ ਲਿਆ। ਕਹਿੰਦੇ ਥੋੜਾ ਸਮਾਂ ਲੱਗੇਗਾ, ਆਪਾਂ ਘਰ ਚੱਲਨੇ ਆ। ਇਹਨੇ ਆਪਣਾ ਵੇਰਵਾ ਦਿੱਤਾ, ਦੱਸਿਆ ਮੈਂ ਕੌਣ ਆ, ਕਿੱਥੋਂ ਆਇਆ। ਇਹ ਨਹੀਂ ਦੱਸਿਆ ਵੀ ਮੈਂ ਕੀ ਕਰਨ ਆਇਆ, ਇਹ ਦੱਸਿਆ ਵੀ ਮੈਂ ਕੌਣ ਤੇ ਕਿੱਥੋਂ ਆਇਆ। ਤੇ ਇੰਨੇ ਨੂੰ ਇੱਕ ਗਾਹਕ ਆਇਆ ਭਾਈ ਭਿਖਾਰੀ ਸਾਹਿਬ ਕੋਲੇ ਤੇ ਕਹਿੰਦਾ ਜੀ ਮੈਨੂੰ ਘਿਓ ਚਾਹੀਦਾ ਦੇਸੀ। ਭਾਈ ਭਿਖਾਰੀ ਸਾਹਿਬ ਘਿਓ ਤੋਲਣ ਲੱਗ ਪਏ, ਮਾਪਣ ਲੱਗ ਪਏ। ਇਹ ਘਿਓ ਲੈਣ ਵਾਲਾ ਸੱਜਣ ਖੜਾ ਖੜਾ ਕਹਿੰਦਾ ਵੀ ਭਾਈ ਸਾਹਿਬ ਮੈਂ ਘਿਓ ਲੈ ਜਾਣਾ ਤੇ ਪੈਸੇ ਤੁਹਾਨੂੰ ਮੈਂ ਬਾਅਦ ਚ ਦਿਆਂਗਾ, ਹੈ ਨਹੀਂ ਮੇਰੇ ਕੋਲੇ ਹੁਣ ਨਹੀਂ ਹੈ। ਭਾਈ ਭਿਖਾਰੀ ਸਾਹਿਬ ਨੇ ਕੁੱਪੀ ਵਾਪਸ ਤੌੜੇ ਤੇ ਘੜੇ ਤੇ ਰੱਖ ਦਿੱਤੀ। ਜਿਸ ਭਾਂਡੇ ਨੂੰ ਉਹਨੇ ਫੜਾਇਆ ਸੀ ਉਹ ਭਾਂਡਾ ਮੋੜ ਦਿੱਤਾ। ਕਹਿੰਦੇ ਨਹੀਂ ਵੀ ਸੱਜਣਾ, ਪੈਸੇ ਦੇਵੇਂਗਾ ਤੇ ਘਿਓ ਮਿਲ ਜਾਣਾ, ਨਹੀਂ ਤੇ ਫਿਰ ਇੱਥੋਂ ਤੈਨੂੰ ਘਿਓ ਨਹੀਂ ਮਿਲਣਾ।
ਉਹਨੇ ਮਿੰਨਤ ਕੀਤੀ, ਤਰਲਾ ਕੀਤਾ, ਹੱਥ ਬੰਨੇ, ਕਹਿੰਦਾ ਭਾਈ ਸਾਹਿਬ ਇੱਦਾਂ ਨਾ ਕਰੋ, ਤੁਹਾਡੇ ਤੇ ਆਸ ਰੱਖ ਕੇ ਆਇਆ ਮੈਂ, ਥੋੜ੍ਹਾ ਜਿੰਨਾ ਤੇ ਘਿਓ ਚਾਹੀਦਾ, ਥੋੜ੍ਹਾ ਜਿਹਾ ਘਿਓ ਦੇ ਦਿਓ ਨਾ। ਉਹ ਕਹਿੰਦੇ ਮਾਇਆ ਦੇ ਭਾਵੇਂ ਸਾਰਾ ਘੜਾ ਹੀ ਚੁੱਕ ਕੇ ਲੈ ਜਾ ਘਿਓ ਦਾ, ਵੇਚਣ ਵਾਸਤੇ ਹੀ ਰੱਖਿਆ, ਮਾਇਆ ਦੇ ਤੇ ਲੈ ਜਾ। ਉਹ ਕਹਿੰਦਾ ਮੈਂ ਤੁਹਾਨੂੰ ਕਹਿ ਤੇ ਰਿਹਾ ਨਾ, ਮਾਇਆ ਦੇ ਦੇਵਾਂਗਾ, ਮੈਂ ਕੱਲ੍ਹ ਨੂੰ ਦੇ ਦਿਆਂਗਾ ਤੁਹਾਡੀ ਮਾਇਆ, ਮੈਂ ਕਿਹੜਾ ਸਾਰਾ ਘੜਾ ਮੰਗਦਾ, ਮੈਂ ਤੇ ਥੋੜ੍ਹਾ ਜਿੰਨਾ ਘਿਓ ਚਾਹੀਦਾ। ਭਾਈ ਸਾਹਿਬ ਕਹਿੰਦੇ ਪੈਸੇ ਦੇ ਤੇ ਘਿਓ ਲੈ, ਨਹੀਂ ਤੇ ਗੱਲ ਨਿਬੜੀ, ਖਤਮ ਹੋਈ, ਤੂੰ ਆਪਣੇ ਰਾਹ ਤੇ ਮੈਂ ਆਪਣੇ ਰਾਹ। ਉਹ ਜਿਹੜਾ ਸਿੱਖ ਦੇਖ ਰਿਹਾ ਨਾ, ਉਹ ਸੋਚਦਾ ਕਿਤੇ ਗੁਰੂ ਅਰਜਨ ਦੇਵ ਸਾਹਿਬ ਨੂੰ ਤੇ ਭੁਲੇਖਾ ਨਹੀਂ ਨਾ ਲੱਗ ਗਿਆ, ਮਹਾਰਾਜ ਨੂੰ ਤੇ ਨਹੀਂ ਨਾ ਭੁਲੇਖਾ ਲੱਗ ਗਿਆ। ਉਹ ਇਹ ਤੇ ਘਿਓ ਦੇ ਦੋ ਚਮਚਿਆਂ ਪਿੱਛੇ ਲੜੀ ਜਾਂਦਾ ਤੇ ਮਹਾਰਾਜ ਕਹਿੰਦੇ ਸੀ ਪੂਰਨ ਗੁਰਸਿੱਖ ਹੈ, ਪੂਰਨ ਗੁਰਸਿੱਖ ਤੇ ਇਦਾਂ ਦੇ ਹੁੰਦੇ ਆ। ਉਹ ਤੇ ਨਾਲੇ ਮਿੰਨਤ ਕਰੀ ਜਾਂਦਾ, ਤਰਲਾ ਕਰੀ ਜਾਂਦਾ, ਉਹ ਤੇ ਹੱਥ ਬੰਨੀ ਜਾਂਦਾ ਵੀ ਮੈਨੂੰ ਘਿਓ ਦੀ ਸਖਤ ਜ਼ਰੂਰਤ ਹੈ, ਤੇ ਭਾਈ ਭਿਖਾਰੀ ਸਾਹਿਬ ਨੇ ਕੋਰਾ ਜਵਾਬ ਦੇ ਦਿੱਤਾ। ਹੁਣ ਇਹਦੇ ਮਨ ਵਿੱਚ ਇਹ ਗੱਲ ਵਸ ਗਈ ਵੀ ਭਾਈ ਭਿਖਾਰੀ ਸਾਹਿਬ ਸ਼ਾਇਦ ਉਹ ਨਹੀਂ ਹੈ ਜਿਹੜਾ ਗੁਰੂ ਅਰਜਨ ਦੇਵ ਸਾਹਿਬ ਨੇ ਮੈਨੂੰ ਦੱਸ ਕੇ ਭੇਜਿਆ, ਇਹ ਪੂਰਨ ਗੁਰਸਿੱਖਾਂ ਵਾਲੀ ਗੱਲ ਨਹੀਂ ਹੈ। ਸੰਝ ਪਈ, ਸ਼ਾਮ ਹੋਈ, ਘਰੇ ਚਲੇ ਗਏ ਤੇ ਘਰੇ ਵੇਖਿਆ ਸੱਜ ਸਜਾਵਟ ਹੋ ਰਹੀ ਹੈ, ਤਿਆਰੀਆਂ ਹੋ ਰਹੀਆਂ ਵਿਆਹ ਦੀਆਂ। ਤੇ ਭਾਈ ਸਾਹਿਬ ਨੂੰ ਪੁੱਛਿਆ, ਕਹਿਣ ਲੱਗਾ ਭਾਈ ਸਾਹਿਬ ਘਰ ਵਿੱਚ ਇੰਨੀ ਰੌਣਕ ਤੇ ਤਿਆਰੀਆਂ? ਉਹ ਕਹਿਣ ਲੱਗੇ ਪੁੱਤਰ ਦਾ ਵਿਆਹ ਹੈ। ਕਹਿੰਦੇ ਪੁੱਤਰ ਦਾ ਵਿਆਹ ਤੇ ਤੁਸੀਂ ਆਪਣੇ ਕਾਰੋਬਾਰ ਤੇ ਤੁਸੀਂ ਵਿਆਹ 'ਚ ਨਹੀਂ ਸ਼ਾਮਲ ਹੋ ਰਹੇ। ਉਹ ਕਹਿੰਦੇ ਇਹ ਵੀ ਜ਼ਰੂਰੀ ਤੇ ਉਹ ਵੀ ਜ਼ਰੂਰੀ, ਸਾਰਾ ਕੁਝ ਆਪਾਂ ਜ਼ਰੂਰੀ ਕਰਨਾ। ਇੱਦਾਂ ਕਰਦਿਆਂ ਕਰਦਿਆਂ ਪ੍ਰਸ਼ਾਦੇ ਦਾ ਸਮਾਂ ਹੋ ਗਿਆ। ਭਾਈ ਭਿਖਾਰੀ ਸਾਹਿਬ ਨੇ ਪ੍ਰਸ਼ਾਦਾ ਹਾਜ਼ਰ ਕੀਤਾ, ਪ੍ਰਸ਼ਾਦਾ ਛਕਾਇਆ ਤੇ ਪ੍ਰਸ਼ਾਦਾ ਛਕਣ ਉਪਰੰਤ ਜਦੋਂ ਹੱਥ ਧੋਣ ਦਾ ਤੇ ਧੋਣ ਦਾ ਵੇਲਾ ਸੀ ਨਾ, ਉਹ ਗੁਰੂ ਕੇ ਸਿੱਖ ਨੇ ਭਾਈ ਭਿਖਾਰੀ ਸਾਹਿਬ ਨੂੰ ਆਖਿਆ, ਜਦੋਂ ਭਾਈ ਭਿਖਾਰੀ ਸਾਹਿਬ ਹੱਥਾਂ ਤੇ ਜਲ ਪਾਉਣ ਲੱਗੇ, ਕਹਿੰਦਾ ਭਾਈ ਸਾਹਿਬ ਜੀ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਮੈਂ ਪ੍ਰਸ਼ਾਦਾ ਛਕਣ ਤੋਂ ਬਾਅਦ ਪਾਣੀ ਨਾਲ ਹੱਥ ਨਹੀਂ ਧੋਂਦਾ, ਮੈਂ ਪਾਣੀ ਨਾਲ ਹੱਥ ਨਹੀਂ ਧੋਂਦਾ। ਭਾਈ ਸਾਹਿਬ ਭਾਈ ਭਿਖਾਰੀ ਜੀ ਕਹਿੰਦੇ ਫਿਰ ਕਿੱਦਾਂ ਧੋਂਦੇ ਆ ਤੁਸੀਂ ਹੱਥ? ਉਹ ਕਹਿੰਦਾ ਮੇਰਾ ਤੇ ਨੇਮ ਹੈ ਜੀ, ਮੈਂ ਦੇਸੀ ਘਿਓ ਨਾਲ ਹੱਥ ਧੋਨਾ, ਮੈਂ ਦੇਸੀ ਘਿਓ ਨਾਲ ਹੱਥ ਧੋਨਾ। ਹੁਣ ਉਹਨਾਂ ਦੇ ਮਨ ਵਿੱਚ ਕੀ ਖਿਆਲ ਸੀ ਵੀ ਜਿਹੜਾ ਬੰਦਾ ਦੋ ਚਮਚੇ ਦੇਸੀ ਘਿਓ ਪਿੱਛੇ ਲੜਿਆ ਤੇ ਮੇਰੇ ਹੱਥ ਉਹ ਨਹੀਂ ਧੋਆਏਗਾ। ਭਾਈ ਭਿਖਾਰੀ ਸਾਹਿਬ ਕਹਿਣ ਲੱਗੇ ਇਹ ਕਿੱਡੀ ਕੁ ਗੱਲ ਹੈ ਗੁਰਮੁਖੋ, ਇਹ ਕਿੱਡਾ ਇਹ ਕਿੱਡਾ ਕੁ ਬਚਨ ਹੋਇਆ। ਉਹ ਗਏ ਕੁੱਪਾ ਭਰ ਕੇ ਲਿਆਏ ਤੇ ਕਹਿਣ ਲੱਗੇ ਲਓ ਆਪਣੇ ਹੱਥ ਕਰੋ ਤੇ ਧੋ ਲਓ, ਵੇਖੋ ਇੰਨੇ ਘਿਓ ਨਾਲ ਸਰ ਜਾਏਗਾ ਕਿ ਹੋਰ ਚੁੱਕ ਕੇ ਲਿਆਵਾਂ। ਉਹ ਸੱਜਣ ਨੇ ਹੱਥ ਤਾਂ ਨਾ ਧੋਤੇ, ਹੱਥ ਪਿੱਛੇ ਕਰਕੇ ਕਹਿਣ ਲੱਗਾ ਭਾਈ ਸਾਹਿਬ ਇੱਕ ਗੱਲ ਦਾ ਬਸ ਮੈਨੂੰ ਜਵਾਬ ਦੇ ਦਿਓ, ਮੇਰਾ ਮਨ ਸ਼ਾਂਤ ਹੋ ਜਾਏਗਾ। ਉਹ ਕਿਹੜਾ? ਉਹ ਕਿਹੜਾ? ਕਹਿੰਦਾ ਭਾਈ ਸਾਹਿਬ ਦੁਕਾਨ ਦੇ ਉੱਤੇ ਤੁਸੀਂ ਦੋ ਚਮਚੇ ਘਿਓ ਪਿੱਛੇ ਲੜ ਰਹੇ ਸੀ ਤੇ ਇੱਥੇ ਸੇਰ ਘਿਓ ਮੇਰੇ ਹੱਥਾਂ ਤੇ ਡੋਲਣ ਵਾਸਤੇ ਤਿਆਰ ਹੈ। ਭਾਈ ਭਿਖਾਰੀ ਸਾਹਿਬ ਕਹਿਣ ਲੱਗੇ, ਇੰਨਾ ਕੁ ਮਨ 'ਚ ਸ਼ੰਕਾ ਲੈ ਕੇ ਬਹਿ ਗਿਆ? ਉਹ ਉਹ ਮੇਰਾ ਵਪਾਰ ਸੀ, ਮੈਂ ਵਪਾਰ ਵੀ ਇਮਾਨਦਾਰੀ ਨਾਲ ਕਰਦਾ ਤੇ ਇਹ ਮੇਰੀ ਸੇਵਾ, ਮੈਂ ਸੇਵਾ ਵੀ ਇਮਾਨਦਾਰੀ ਨਾਲ ਕਰਦਾ। ਇੱਥੇ ਤੂੰ ਘਿਓ ਮੰਗਿਆ ਨਾ ਸਿੱਖਾ, ਜੇ ਤੂੰ ਮੈਨੂੰ ਕਹਿ ਦਿੰਦਾ ਮੈਂ ਪ੍ਰਸ਼ਾਦਾ ਛਕਣ ਤੋਂ ਬਾਅਦ ਭਾਈ ਸਾਹਿਬ ਤੁਹਾਡੇ ਖੂਨ ਨਾਲ ਹੱਥ ਧੋਣੇ ਆ ਤੇ ਮੈਂ ਤੇਰੇ ਉਹ ਵੀ ਧਵਾ ਦੇਣੇ ਸੀ। ਉਹ ਮੇਰਾ ਵਪਾਰ ਹੈ, ਮੈਂ ਵਪਾਰ ਵਿੱਚ ਧੋਖਾ ਨਹੀਂ ਕਰਦਾ, ਆਪਣੇ ਆਪ ਨਾਲ ਵੀ ਤੇ ਕਿਸੇ ਨਾਲ ਵੀ। ਇਹ ਮੇਰੀ ਸੇਵਾ ਹੈ ਤੇ ਮੈਂ ਗੁਰਮੁਖਾਂ ਦੀ ਸੇਵਾ ਕਰਨ ਵਿੱਚ ਵੀ ਪਿੱਛੇ ਨਹੀਂ ਹਟਦਾ। ਜੀਵਨ ਇਦਾਂ ਦੇ ਹੋਣੇ ਚਾਹੀਦੇ ਆ ਖਾਲਸਾ ਜੀ। ਦੁਕਾਨ ਤੇ ਬੈਠੇ ਹੋਈਏ, ਵਪਾਰ ਇਸ ਢੰਗ ਨਾਲ ਕਰੀਏ, ਇਹ ਨਹੀਂ ਵੀ ਜੇ ਕੋਈ ਆਪਣਾ ਆ ਗਿਆ ਤੇ ਆਪਾਂ ਆਖੀਏ ਤੁਸੀਂ ਤੇ ਆਪਣੇ ਸੱਜਣਾ ਜੀ, ਲਓ ਸੌ ਵਾਲੀ ਚੀਜ਼ ਵੇਚੀ ਦੀ ਤੇ ਪਚਾਨਵੇਂ ਚ ਲੈ ਜਾਓ। ਤੇ ਜਦੋਂ ਕੋਈ ਹੋਰ ਆ ਗਿਆ ਵੇਖਿਆ ਤੇ ਆਪਾਂ ਤੇ ਪੰਜ ਰੁਪਈਏ ਦਾ ਘਾਟਾ ਖਾਧਾ, ਉਹਨੂੰ ਆਖਿਆ ਜੀ ਇੱਕ ਸੌ ਦਸ ਦੀ ਵੇਚੀ ਦੀ ਤੇ ਤੁਸੀਂ ਇੱਕ ਸੌ ਪੰਜ ਦੀ ਲੈ ਜਾਓ। ਇੱਕ ਨੂੰ ਪੰਜ ਦੀ ਸਸਤੀ ਦੇ ਕੇ ਤੇ ਦੂਜੇ ਨੂੰ ਪੰਜ ਦੀ ਮਹਿੰਗੀ ਦੇ ਦਈਏ, ਕੋਈ ਲਾਭ ਨਹੀਂ। ਆਪਣੇ ਵਿੱਤ 'ਚ ਰਹਿੰਦਿਆਂ ਸੱਚ ਦਾ ਵਪਾਰ ਕਰੋ, ਜਿੰਨਾ ਕੁ ਬਣਦਾ ਓਨਾ ਕੁ ਲਓ, ਝੂਠ ਦੇ ਵਪਾਰ 'ਚ ਨਾ ਆਓ। ਇਹ ਇਹ ਪ੍ਰਣਵਤ ਨਾਨਕ ਹੁਕਮ ਪਛਾਣਨ ਵਾਲੀ ਗੱਲ ਹੈ। ਤੇ ਜਦੋਂ ਇਹ ਬਣ ਗਈ ਬਿਰਤੀ ਤੇ ਫਿਰ ਅੱਗੇ ਤੇ ਮਹਾਰਾਜ ਸਾਹਿਬ ਨੇ ਦੱਸ ਹੀ ਦਿੱਤਾ ਨਾ, ਸੁੱਖ ਹੋਵੈ। ਮਹਾਰਾਜ ਸੱਚੇ ਪਾਤਸ਼ਾਹ ਤੇ ਮੋਹਰਾਂ ਲਾਉਂਦੇ ਆ, ਮੋਹਰਾਂ ਕੀ ਮੋਹਰਾਂ ਲਾਉਂਦੇ ਆ? ਥਿਰ ਘਰ ਵੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ। ਹੁਣ ਥਿਰ ਘਰ 'ਚ ਬੈਠਿਆ ਕਿਵੇਂ ਜਾਏਗਾ? ਆ ਥਿਰ ਘਰ ਤਾਂ ਨਹੀਂ ਮੰਨ ਲਿਆ ਕਿਤੇ ਆਪਾਂ ਇਸ ਨੂੰ ਵੀ ਥਿਰ ਘਰ ਹੀ ਹੈ ਜੀ। ਥਿਰ ਘਰ ਦਾ ਭਾਵ ਹੈ ਜਦੋਂ ਤੇਰੀ ਸੁਰਤ ਤੇ ਬਿਰਤ ਵਿੱਚ ਇਮਾਨਦਾਰੀ ਚੱਲੇਗੀ, ਇਮਾਨਦਾਰੀ ਝਲਕੇ ਝਲਕੇਗੀ। ਤੂੰ ਸਿੱਖੀ ਕਮਾਉਣ ਲੱਗਿਆਂ ਵੀ ਬੇਈਮਾਨ ਨਾ ਹੋਵੇ ਤੇ ਚੇਤੇ ਰੱਖੀ ਕਾਰੋਬਾਰ ਕਰਨ ਲੱਗਿਆਂ ਵੀ ਬੇਈਮਾਨ ਨਾ ਹੋਵੇ। ਇਹ ਇਹ ਥਿਰ ਘਰ ਹੋਏਗਾ ਤੇਰਾ। ਇਹ ਨਹੀਂ ਵੀ ਦੁਨੀ ਚੰਦ ਵਾਂਗੂ ਉੱਦਾਂ ਪੱਟਾਂ ਤੇ ਹੱਥ ਮਾਰਦਾ ਫਿਰੀ ਜਾਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ ਫਿਰਦਾ ਹੁੰਦਾ ਵੀ ਮਹਾਰਾਜ ਵੇਖੀ ਜਾਇਓ ਜੇ ਆਪਾਂ ਤੇ ਪਹਾੜੀਆਂ ਦਾ ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ। ਇਹ ਗੱਲ ਆਪਾਂ ਨਹੀਂ ਸੁਣੀ ਤੇ ਸੁਣਾਈ, ਬਸ ਇੰਨੀ ਕੁ ਸੁਣੀ ਵੀ ਦੁਨੀ ਚੰਦ ਭੱਜ ਗਿਆ। ਉਹ ਇਹ ਪੱਟਾਂ ਤੇ ਹੱਥ ਹੱਥ ਮਾਰ ਕੇ ਜਿਵੇਂ ਪਹਿਲਵਾਨ ਨਹੀਂ ਕਰ ਦਿੰਦੇ ਇੱਦਾਂ, ਉਹ ਕਹਿੰਦਾ ਮਹਾਰਾਜ ਜੀ ਵੇਖਿਓ ਤੇ ਸਹੀ, ਆਉਣ ਦੇ ਤੇ ਸਹੀ ਉਹਨਾਂ ਨੂੰ, ਆਪਾਂ ਤੇ ਗਾਹ ਪਾ ਦੇਣਾ, ਇੱਦਾਂ ਕਰ ਦੇਣਾ, ਵਿਛਾ ਦੇਣੀਆਂ ਲਾਸ਼ਾਂ ਵਿਛਾ ਦੇਣੀਆਂ। ਤੇ ਜਿੱਦਣ ਵਾਰੀ ਆਈ ਮਹਾਰਾਜ ਕਹਿੰਦੇ ਦੁਨੀ ਚੰਦ ਨੂੰ ਸੱਦੋ ਬਈ, ਦੁਨੀ ਚੰਦ ਨੂੰ ਬੁਲਾਓ ਇੱਥੇ। ਤੇ ਜਦੋਂ ਬੁਲਾਵਾ ਭੇਜਿਆ ਉਹਨੂੰ ਪਤਾ ਲੱਗਿਆ ਵੀ ਇਹ ਤੇ ਬਾਤ ਹੀ ਪੁੱਠੀ ਬਣ ਗਈ ਆ। ਓਏ ਦੁਨੀ ਚੰਦਾ ਪੱਟਾਂ ਤੇ ਥਾਪੀਆਂ ਮਾਰਦਾ ਰਿਹਾ, ਆਪਣੇ ਡੌਲੇ ਲੇਸਦਾ ਰਿਹਾ, ਹੁਣ ਪਤਾ ਲੱਗਣਾ, ਹੁਣ ਪਤਾ ਲੱਗਣਾ ਜਦੋਂ ਮੁਕਾਬਲਾ ਹਾਥੀ ਨਾਲ ਹੋ ਜਾਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਿਆਰ ਨਾਲ ਹਾਥੀ ਕਹਿੰਦੇ ਹੁੰਦੇ ਸੀ, ਸਰੀਰ ਵਾਹਵਾ ਭਾਰਾ ਸੀ ਨਾ। ਮਹਾਰਾਜ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿੰਦੇ ਹੁੰਦੇ, ਉਹ ਤੇਰੇ ਵਰਗੇ ਸ਼ੇਰਾਂ ਦੇ ਹਾਥੀਆਂ ਦੇ ਹੁੰਦਿਆਂ ਸਾਨੂੰ ਬਿੱਲਿਆਂ ਦੀ ਕੀ ਫਿਕਰ ਆ ਦੁਨੀ ਚੰਦਾ, ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ। ਜਿੱਦਣ ਸੱਚੀ ਹਾਥੀ ਆਇਆ ਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਸਾਡੇ ਕੋਲੇ ਵੀ ਹੈਗਾ ਹਾਥੀ, ਫਿਰ ਸਾਡੇ ਕੋਲੇ ਵੀ ਹਾਥੀ ਹੈਗਾ। ਤੇ ਦੁਨੀ ਚੰਦ ਨੂੰ ਪਤਾ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੱਲਾ ਜ਼ਬਾਨੋਂ ਕਹਿੰਦਾ ਨਹੀਂ, ਕਰਕੇ ਵੀ ਵਿਖਾ ਦਿੰਦਾ।
ਇਹਨੇ ਕਹਿਣਾ ਨਹੀਂ, ਕਰਕੇ ਵੀ ਵਿਖਾ ਦੇਣਾ। ਤੇ ਦੁਨੀ ਚੰਦ ਨੂੰ ਰਾਤ ਨੂੰ ਨੀਂਦ ਨਾ ਪਈ ਵੀ ਦਿਨ ਚੜ੍ਹਦਿਆਂ ਦੁਨੀ ਚੰਦਾ ਤੇਰੀ ਜ਼ਿੰਦਗੀ ਖਤਮ, ਤੇਰੇ ਹੱਥ 'ਚ ਪਤਾ ਨਹੀਂ ਕਿਹੜਾ ਸ਼ਸਤਰ ਫੜਾਉਣਾ ਤੇ ਤੈਨੂੰ ਡਾਹ ਦੇਣਾ ਉਸ ਨੇ ਮਸਤ ਹਾਥੀ ਦੇ ਸਾਹਮਣੇ, ਤੇ ਦੁਨੀ ਚੰਦਾ ਲੋਕੀ ਤੇਰੇ ਭੋਗ ਤੇ ਹੀ ਇਕੱਠੇ ਹੋਣਗੇ। ਬਸ ਗਿਆ ਤੂੰ ਉੱਥੇ, ਦੌੜ ਗਿਆ ਜੀ ਰਾਤੋਂ ਰਾਤ। ਔਰ ਇਹ ਵੀ ਤੁਹਾਨੂੰ ਦੱਸ ਦਿਆਂ, ਕਿਲੇ ਦੀ ਕੰਧ ਟੱਪ ਕੇ ਭੱਜਣ ਲੱਗਾ ਸੀ ਚੋਰੀਓਂ, ਗਿਰ ਗਿਆ, ਲੱਤ ਟੁੱਟ ਗਈ, ਬਾਂਹ ਟੁੱਟ ਗਈ, ਮੁੜ ਕੇ ਜੁੜੀ ਨਹੀਂ, ਠੀਕ ਨਹੀਂ ਹੋਈ, ਸਰੀਰ ਬਹੁਤਾ ਭਾਰੀ ਸੀ। ਮੁੜ ਕੇ ਇਸੇ ਟੁੱਟੀ ਲੱਤ ਤੇ ਬਾਂਹ ਦੇ ਵਿੱਚੋਂ ਐਸਾ ਭਿਆਨਕ ਰੋਗ ਪੈਦਾ ਹੋਇਆ, ਮਰ ਗਿਆ ਅਖੀਰ। ਤੇ ਆਖਰੀ ਬਚਨ ਦੁਨੀ ਚੰਦ ਕਰਦਾ, ਕਹਿੰਦਾ ਚੰਗਾ ਹੁੰਦਾ ਬਿਮਾਰੀ ਨਾਲ ਮਰਨ ਨਾਲੋਂ ਚੰਗਾ ਮੈਂ ਹਾਥੀ ਨਾਲ ਭਿੜ ਕੇ ਮਰਦਾ, ਮੈਨੂੰ ਕਿਤੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਥਾਂ ਤੇ ਮਿਲ ਜਾਂਦੀ, ਥਾਂ ਤੇ ਮਿਲ ਜਾਂਦੀ। ਕੀ ਹੋਇਆ ਜੇ ਮੈਂ ਮਹੀਨਾ ਦੋ ਮਹੀਨੇ ਵੱਧ ਜੀ ਲਿਆ, ਪਰ ਮੈਂ ਤੇ ਜਿਉਂਦਾ ਜੀ ਨਰਕ ਭੋਗ ਕੇ ਚੱਲਿਆ। ਪਿਆਰੇ ਖਾਲਸਾ ਜੀ, ਸਿੱਖੀ ਜਜ਼ਬਾਤਾਂ 'ਚ ਹੁੰਦੀ ਹੈ, ਸਿੱਖੀ ਸ਼ਬਦਾਂ 'ਚ ਹੁੰਦੀ ਹੈ। ਔਰ ਚੇਤੇ ਰੱਖਿਓ, ਜਿਨ੍ਹਾਂ ਨੇ ਸਿੱਖੀ ਕਮਾਈ ਹੁੰਦੀ ਆ ਨਾ, ਉਹਨਾਂ ਦੀਆਂ ਅੱਖਾਂ ਤੇ ਉਹਨਾਂ ਦੇ ਬਚਨਾਂ ਵਿੱਚੋਂ ਵੀ ਸਿੱਖੀ ਦਿਖਦੀ ਹੈ, ਉਹਨਾਂ ਦੇ ਤੁਰਨ ਵਿੱਚੋਂ ਵੀ ਸਿੱਖੀ ਵਿਖਦੀ ਹੈ। ਮਹਾਰਾਜ ਕਹਿੰਦੇ ਭਗਤਾ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾ ਕੇਰੀ ਬਿਖਮ ਮਾਰਗ ਚੱਲਣਾ, ਲਵ ਲੋਭ ਹੰਕਾਰ ਤਾ ਤ੍ਰਿਸ਼ਨਾ ਬਹੁਤ ਨਹੀਂ ਖੰਨਿਓ ਤਿੱਖੀ ਏਤ ਮਾਰਗ। ਮਹਾਰਾਜ ਕਹਿੰਦੇ ਆਹ ਹੀ ਮਾਰਗ ਸਿੱਖਾ ਤੇਰਾ, ਆਹ ਮਾਰਗ ਹੀ। ਇਹ ਨਾ ਹੋਵੇ ਥੋੜਾ ਜਿਹਾ ਲਾਲਚ ਮਿਲੇ, ਥੋੜਾ ਜਿਹਾ ਕੁਰਸੀਆਂ ਦਾ ਲਾਲਚ ਮਿਲੇ ਤੇ ਆਪਣੀ ਸਿੱਖੀ ਭੁੱਲ ਜਾਏ। ਉਹ ਤੇਰੀ ਸਿੱਖੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵਰਗੇ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਵਾਹ ਵਾਹ। ਤੇਰੀ ਸਿੱਖੀ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਵਰਗੀ, ਜਿਨ੍ਹਾਂ ਦੇ ਸਾਹਮਣੇ ਸਾਰੀ ਦੁਨੀਆ ਦੀ ਤਾਕਤ ਵਿਛ ਗਈ, ਲੈ ਲਓ ਜੋ ਲੈਣਾ। ਉਹ ਕਹਿੰਦੇ ਅਸੀਂ ਤੇ ਲੈ ਲਿਆ ਜੋ ਲੈਣਾ ਸੀ, ਕਲਗੀਆਂ ਵਾਲੇ ਦਾ ਥਾਪੜਾ ਤੇ ਮਾਂ ਗੁਜਰੀ ਦਾ ਪਿਆਰ, ਹੁਣ ਤੁਹਾਡਾ ਸਾਨੂੰ ਕੁਝ ਨਹੀਂ ਚਾਹੀਦਾ। ਆਹ ਸਿੱਖੀ ਹੈ ਖਾਲਸਾ ਜੀ, ਆਹ ਸਿੱਖੀ, ਇਹਨੂੰ ਕਮਾਉਣਾ ਆਪਾਂ। ਮਹਾਰਾਜ ਸੱਚੇ ਪਾਤਸ਼ਾਹ ਦਇਆ ਮਿਹਰ ਮਿਹਰਾਮਤ ਕਰਨ, ਕਿਰਪਾ ਕਰਨ। ਸੱਚ ਕਰਕੇ ਜਾਣਿਓ, ਕਿਤੇ ਕਿਤੇ ਮੈਨੂੰ ਇਹ ਬਚਨ ਕਹਿਣ ਦਾ ਮੌਕਾ ਪ੍ਰਦਾਨ ਹੁੰਦਾ ਵੀ ਕਥਾ ਦੀ ਸਮਾਪਤੀ ਕਰਨ ਦਾ ਦਿਲ ਨਹੀਂ ਕਰ ਰਿਹਾ, ਸੱਚ ਕਰਕੇ ਜਾਣਿਓ। ਪਰ ਮੈਂ ਸੁਰਜੀਤ ਸਿੰਘ ਜੀ ਦਾ ਚਿਹਰਾ ਵੇਖ ਰਿਹਾ, ਸੰਗਤ ਦੇ ਚਿਹਰੇ ਵੇਖ ਰਿਹਾ ਤੇ ਆਪਣੇ ਢਿੱਡ ਦੀਆਂ ਮੈਂ ਆਵਾਜ਼ਾਂ ਸੁਣਦਾ ਪਿਆ ਵੀ ਬੱਸ ਕਰ ਸੱਜਣਾ, ਚੱਲ ਪ੍ਰਸ਼ਾਦਾ ਛਕੀਏ। ਸੱਚ ਕਰਕੇ ਜਾਣਿਓ, ਪਰ ਦਿਲ ਨਹੀਂ ਮੰਨਦਾ, ਇੰਨਾ ਟਿਕਾ ਹੋਵੇ ਤੇ ਆਓ ਆਪਾਂ ਦੋ ਕੁ ਮਿੰਟ ਲਾਈਏ ਤੇ ਫਿਰ ਸਮਾਪਤੀ ਕਰੀਏ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੇ ਆਸ਼ਿਕ ਬਣਦੇ ਆ, ਭੋਰੇ ਬਣਦੇ ਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਤੋਂ ਮੰਗੀਏ ਸਤਨਾਮ ਸਤ। ਆਪਾਂ ਸਿਮਰਨ ਕਰਨਾ ਇਦਾਂ, ਸੁਣੋ ਇੱਕ ਮਿੰਟ ਸੁਣੋ, ਆਪਾਂ ਸਿਮਰਨ ਕਰਨਾ ਇਦਾਂ, ਮੈਂ ਬੋਲਾਂਗਾ ਨਾਲ ਤੁਸੀਂ ਬੋਲਣੀ ਤੇ ਆਪਾਂ ਨਾਲ ਗੁਰਬਾਣੀ ਦੀ ਪੰਕਤੀ ਪੜ੍ਹਨੀ ਹੈ। ਇਹ ਸਿਮਰਨ ਦੀ ਲੈਅ ਵਿੱਚੋਂ ਐਡਜਸਟ ਨਹੀਂ ਹੋਣੀ ਗੁਰਬਾਣੀ ਦੀ ਪੰਕਤੀ, ਮੈਂ ਲੈਅ ਬਦਲਣ ਲੱਗਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਿਸਰ ਨਾਹੀ ਦਾਤਾ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਹੋ, ਨਾਨਕ ਚਾਉ ਹੋ। ਜੀ ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ। ਵਾਹਿਗੁਰੂ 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 ਵਾਹਿਗੁਰੂ। ਆਖੋ ਸਤਨਾਮ ਸ਼੍ਰੀ। ਕਦੇ ਗੁਰੂ ਕਿਰਪਾ ਕਰਦੇ ਨਾਮ ਸਦੀਵ ਕਾਲ ਵਾਸਤੇ ਅੰਦਰ ਚੱਲ ਪਏ। ਐਸੀ ਸਤਿਗੁਰੂ ਮਿਹਰ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਨਿਹੰਗਾ ਸਿੰਘਾਂ ਦਾ ਪਹਿਰਾ ਇਸ ਸਥਾਨ ਦੇ ਉੱਤੇ। ਬਾਬਾ ਨਰੰਗ ਸਿੰਘ ਜੀ ਮੁੱਖ ਸੇਵਾਦਾਰ, ਤਿਨਾਂ ਦਾ ਧੰਨਵਾਦ ਜਿਨ੍ਹਾਂ ਇੰਨੇ ਸੋਹਣੇ ਸਮਾਗਮਾਂ ਦੇ ਵਿੱਚ ਇਹ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਦਾ ਭਰਪੂਰ ਸਹਿਯੋਗ ਕਰਦਿਆਂ ਇੱਥੇ ਹੀ ਦੀਵਾਨ ਸਜੇ ਔਰ ਇਹਨਾਂ ਦੀਵਾਨਾਂ ਵਿੱਚ ਰਲ ਮਿਲ ਕਰਕੇ ਆਪ ਸੰਗਤ ਨੇ ਲਾਹਾ ਪ੍ਰਾਪਤ ਕੀਤਾ। ਬਹੁਤ ਪਿਆਰ ਵਾਲੇ ਸਰਦਾਰ ਸੁਰਜੀਤ ਸਿੰਘ ਜੋ ਅੱਗੇ ਹੋ ਕਰਕੇ ਸੇਵਾ ਕਰਦੇ ਹੈ, ਗਿਆਨੀ ਸਰਬਜੀਤ ਸਿੰਘ ਜੀ ਲੁਧਿਆਣੇ।